ਕੁੜੀਏ, ਆ ਗੇਟ ਖੋਲੀ, ਦੇਖੀ ਕੌਣ ਹੈ।
ਕੀ ਹੋ ਗਿਆ?
ਆ ਬਾਹਰ ਗੇਟ ਖੜਕੀ ਹੈ, ਦੇਖੀ ਕੌਣ ਹੈ, ਖੋਲ ਕੇ ਆ। ਕੁੜੀ ਜੀ ਦਾ ਵੀ ਨਾ ਸਰਿਆ ਪਿਆ, ਐਂ ਵੀ ਨੀ ਦੱਸਿਆ ਵੀ ਮਾਂ ਕੌਣ ਹੈ। ਵੀਰਾ ਤੂੰ?
ਭੈਣੇ।
ਇੰਨੇ ਚਿਰ ਬਾਅਦ ਅੱਜ ਤੈਨੂੰ ਭੈਣ ਦੀ ਯਾਦ ਆਈ ਹੈ।
ਭੈਣਾਂ ਭਾਈਆਂ ਦੇ ਰਿਸ਼ਤੇ ਵੀ ਐਂ ਟੁੱਟ ਜਾਂਦੇ ਹੁੰਦੇ ਆ। ਭੈਣੇ, ਆਪਾਂ ਇੱਕ ਢਿੱਡੋਂ ਜਾਏ ਆ, ਹਾਲਾਤਾਂ ਨੇ ਆਪਾਂ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਇੱਕ ਦੂਜੇ ਤੋਂ ਦੂਰ ਹੋ ਗਏ।
ਵੀਰਾ, ਰਿਸ਼ਤੇ ਵੀ ਤਾਂ ਵਰਤਣ ਨਾਲ ਹੀ ਹੁੰਦੇ ਆ। ਜੇ ਆਪਾਂ ਇੱਕ ਦੂਜੇ ਨੂੰ ਮਿਲੇ ਨਹੀਂ ਇੰਨਾ ਚਿਰ, ਕਾਹਦੇ ਰਿਸ਼ਤੇ ਰਹਿ ਗਏ? ਹਾਲ ਚਾਲ ਤਾਂ ਨਾ ਰਾਹ ਜਾਂਦੇ ਲੋਕ ਵੀ ਪੁੱਛ ਜਾਂਦੇ ਨੇ।
ਭੈਣੇ, ਤੇਰੀ ਗਲਤੀ ਐਡੀ ਵੱਡੀ ਸੀ, ਮਾਫ ਕਰਨ ਜੋਗੀ ਨਹੀਂ ਸੀ, ਫਿਰ ਵੀ ਦਿਲ ਤੇ ਪੱਥਰ ਰੱਖ ਕੇ ਤੈਨੂੰ ਮਾਫ ਕਰ ਦਿੱਤਾ।
ਚੱਲ ਆ ਜਾ ਵੀਰਾ, ਅੰਦਰ ਬਹਿ ਕੇ ਗੱਲਾਂ ਕਰਦੇ ਆ ਕੋਈ ਨਾ। ਵੀਰਾ, ਮੈਨੂੰ ਤਾਂ ਤੇਰੀ ਜਮਾਂ ਹੀ ਆਸ ਨਹੀਂ ਸੀ ਵੀ ਤੂੰ ਵੀ ਕਦੇ ਮੇਰੇ ਘਰੇ ਆਵੇਂਗਾ। ਮੈਂ ਤਾਂ ਨਾ ਸਾਰੀਆਂ ਆਸਾਂ ਮੁਕਾਤੀਆਂ ਸੀ ਵੀ ਮੇਰੇ ਪੇਕਿਆਂ ਨੇ ਤਾਂ ਮੇਰੇ ਮਰੀ ਤੇ ਕੱਫਣ ਪਾਉਣ ਵੀ ਨਹੀਂ ਆਉਣਾ।
ਐ ਐ ਨਹੁੰ ਨਾਲ ਮਾਸ ਥੋੜਾ ਅੱਡ ਹੁੰਦੇ ਆ ਭੈਣੇ, ਹਾਲਾਤ ਹੀ ਇਹੋ ਜਿਹੇ ਸੀ, ਕੀ ਕਰਦਾ। ਅ, ਭੈਣੇ, ਮੈਂ ਸੁਣਿਆ ਗੁੱਡੀ ਦਾ ਰਿਸ਼ਤਾ ਕਿਤੇ ਹੋਰ ਕਰਨ ਲੱਗਿਆ ਹੁਣ।
ਹਾਂ ਵੀਰਾ, ਕੁੜੀ ਤਾਂ ਮੈਂ ਆਪਦੇ ਘਰੇ ਤੋਰਨੀ ਹੈ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਵੀ ਤੂੰ ਮੇਰੀ ਧੀ ਦੀ ਇੰਨੀ ਦੁਰਦਸ਼ਾ ਕਰੇਂਗਾ। ਜੇ ਉਹਦੇ ਨਾਲ ਇਹੀ ਕੁਝ ਕਰਨਾ ਸੀ ਤੁਸੀਂ, ਹੁਣ ਨਹੀਂ ਸਾਂਭ ਸਕਦੇ ਸੀ ਤਾਂ ਮੇਰੀ ਧੀ ਨੂੰ ਮੇਰੇ ਨਾਲ ਹੀ ਆਉਣ ਦੇ ਦਿੰਦੇ। ਕਿਹੜੇ ਹੱਕ ਨਾਲ ਤੂੰ ਰੱਖਿਆ ਸੀ? ਮੈਨੂੰ ਪਤਾ ਹੈ ਮੈਂ ਕਿੰਨੇ ਸਾਲ ਮੇਰੀ ਧੀ ਤੋਂ ਤੜਫਦੀ ਰਹੀ ਹਾਂ, ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੀ ਧੀ ਨੂੰ ਵੇਚਤਾ, ਵੀਰਾ, ਸੱਚ ਜਾਣੀ ਮੇਰਾ ਧਰਤੀ ਸਮਾਨ ਇੱਕ ਹੋ ਗਿਆ।
ਤੈਨੂੰ ਤਾਂ ਪਤਾ ਭੈਣੇ, ਤੇਰੀ ਭਰਜਾਈ ਦਾ ਸੁਭਾਅ ਕਿਹੋ ਜਿਹਾ। ਮੇਰੀ ਤਾਂ ਇੱਕ ਵੀ ਨਹੀਂ ਚੱਲਦੀ। ਜੇ ਮੈਂ ਬੜਾ ਬੋਲਦਾ ਸੀ ਤਾਂ ਮੇਰਾ ਘਰ ਟੁੱਟਦਾ ਸੀ। ਮੈਂ ਕੀ ਕਰਦਾ?
ਠੀਕ ਹੈ ਵੀਰਾ, ਤੂੰ ਤਾਂ ਆਪਦਾ ਘਰ ਜੋੜ ਕੇ ਰੱਖਿਆ, ਪਰ ਮੇਰੀ ਧੀ ਦਾ ਘਰ ਜਿਹੜਾ ਖੇਰੋਂ ਖੇਰੋਂ ਹੋ ਗਿਆ, ਉਹ ਮੈਂ ਜਾਣਦੀ ਆ ਜਾਂ ਮੇਰੀ ਧੀ ਜਾਣਦੀ ਹੈ ਵੀ ਉਹ ਜਵਾਕੜੀ ਨੇ ਉੱਥੇ ਕਿੰਨੇ ਤਸੀਹੇ ਝੱਲੇ। ਇੰਨਾ ਤਾਂ ਕੋਈ ਦੁਸ਼ਮਣ ਦੇ ਜਵਾਕ ਨਾਲ ਨਹੀਂ ਕਰਦਾ ਜਿੰਨਾ ਤੂੰ ਆਪਦੀ ਸਕੀ ਭਾਂਜੀ ਨਾਲ ਕਰਤਾ।
ਮੈਂ ਮਜਬੂਰ ਸੀ ਭੈਣੇ।
ਵੀਰਾ, ਇੰਨਾ ਵੀ ਕੀ ਮਜਬੂਰ ਸੀ? ਤੂੰ ਘਰ ਦਾ ਮਾਲਕ ਹੈ ਤੇ ਤੂੰ ਭਰਜਾਈ ਨੂੰ ਇੰਨੀ ਗੱਲ ਨਹੀਂ ਸਮਝਾ ਸਕਿਆ ਵੀ ਭੈਣ ਭਾਈਆਂ ਦੇ ਰਿਸ਼ਤੇ ਕੀ ਹੁੰਦੇ ਆ। ਤੇ ਨਾਲੇ ਜਦੋਂ ਮੇਰੀ ਧੀ ਨੂੰ ਤੁਸੀਂ ਆਪਦੀ ਧੀ ਬਣਾ ਕੇ ਰੱਖ ਲਿਆ ਸੀ, ਫੇਰ ਤਾਂ ਇਹ ਕੁਛ ਨਾ ਕਰਦੇ ਵੀਰਾ, ਜੱਗ ਰੱਬ ਦੀ ਤਾਂ ਸ਼ਰਮ ਮੰਨ ਲੈਂਦੇ।
ਜਦੋਂ ਬਗਾਨੀਆਂ ਘਰੇ ਆ ਜਾਂਦੀਆਂ ਨਾ ਭੈਣੇ, ਤਾਂ ਰਿਸ਼ਤੇ 'ਚ ਦਰਾਰ ਪੈ ਹੀ ਜਾਂਦੀ ਹੈ। ਮੈਂ ਕੀ ਕਰਦਾ?
ਵੀਰਾ, ਆਪਣੇ ਮਾਂ ਪਿਓ ਨੇ ਤਾਂ ਆਪਾਂ ਨੂੰ ਇਹੋ ਜਿਹੇ ਸੰਸਕਾਰ ਦਿੱਤੇ ਨਹੀਂ ਸੀ। ਤੈਨੂੰ ਪਤਾ ਹੈ ਮਾਂ ਮਰਦੀ ਹੋਈ ਕੀ ਕਹਿ ਕੇ ਗਈ ਸੀ? ਵੀ ਪੁੱਤ, ਤੇਰੇ ਸਾਰੀ ਉਮਰ ਦੇ ਪੇਕੇ ਹੁਣ ਤੇਰੇ ਭਰਾ ਨਾਲ ਨੇ, ਤੁਸੀਂ ਦੋਨੇ ਭੈਣ ਭਾਈ ਵਰਤਿਓ।
ਮੈਂ ਕੀ ਕਰਦਾ ਭੈਣੇ, ਤੇਰਾ ਗੁੱਸਾ ਉਹ ਤੇ ਨਿਕਲ ਗਿਆ। ਤੂੰ ਵੀ ਤਾਂ ਮਾੜੀ ਕੀਤੀ ਸੀ, ਤੂੰ ਕਿਹੜਾ ਚੰਗੀ ਕਰਕੇ ਆਈ ਸੀ? ਸਾਰੇ ਪਿੰਡ 'ਚ ਥੂ ਥੂ ਕਰਾਤੀ ਸਾਡੀ। ਪਰ ਕੀ ਕਰਦਾ ਮੈਂ?
ਵੀਰਾ, ਮੈਨੂੰ ਜੋ ਮਰਜ਼ੀ ਸਜ਼ਾ ਦੇ ਲੈਂਦੇ, ਪਰ ਉਹ ਜਵਾਕੜੀ ਨੂੰ ਜਵਾਕੜੀ ਨੂੰ ਸਜ਼ਾ ਦੇਣ ਬੈਠ ਗਏ। ਤੈਨੂੰ ਪਤਾ ਹੈ, ਮੈਂ ਤੇਰੇ ਤੋਂ ਬਾਅਦ ਵੀ ਘਰੇ ਆਈ ਸੀ, ਪਰ ਭਰਜਾਈ ਨੇ ਮੈਨੂੰ ਉਹ ਕੁਛ ਕਹਿ ਕੇ ਮੋੜਿਆ ਉੱਥੋਂ ਜਿਨ੍ਹਾਂ ਦੀ ਮੈਨੂੰ ਕਦੇ ਵੀ ਉਮੀਦ ਨਹੀਂ ਸੀ। ਬਸ ਮੈਂ ਤਾਂ ਉਸ ਦਿਨ ਨਾ ਇਹੀ ਸਮਝ ਲਿਆ ਸੀ ਕਿ ਅੱਜ ਤੋਂ ਬਾਅਦ ਮੇਰੇ ਪੇਕੇ ਖਤਮ, ਤੇ ਮੈਂ ਰੋਂਦੀ ਹੋਈ ਵਾਪਸ ਆ ਗਈ ਸੀ। ਮੁੜ ਕੇ ਕਦੇ ਉਧਰ ਮੂੰਹ ਨਹੀਂ ਕੀਤਾ ਵੀਰਾ।
ਕੀ ਗੱਲ ਹੋ ਗਈ ਜੀਤੀ?
ਭਾਬੀ, ਭਾਬੀ,
ਕਿ ਘਬਰਾਈ ਕਾ ਮੰਮੀ ਤੈਨੂੰ ਕੁਛ ਹੋ ਗਿਆ?
ਮਾ- ਮਾਮਾ ਮੈਨੂੰ ਲੈਣ ਆਇਆਗਾ।
ਮਾਮਾ ਕੌਣ? ਮਾਮਾ ਕੌਣ ਆਇਆ?
ਮਾਮਾ ਆਇਆਗਾ ਜਿਹਨੇ ਮੇਰਾ ਵਿਆਹ ਕੀਤਾ ਸੀ, ਪੱਕਾ ਮੈਨੂੰ ਲੈਣ ਆਇਆ।
ਉਹ ਨਹੀਂ ਨਹੀਂ ਕਮਲੇ, ਤੈਨੂੰ ਭੁਲੇਖਾ ਲੱਗ ਗਿਆ ਹੋਊਗਾ। ਉਹ ਆਪਣੇ ਘਰੇ ਕਿਵੇਂ ਆ ਸਕਦਾ? ਨਾਲੇ ਉਹਨੂੰ ਆਪਣੇ ਘਰ ਦਾ ਥੋੜਾ ਪਤਾ।
ਉਹੀ ਆਇਆਗਾ, ਮੈਂ ਮੈਂ ਗੇਟ 'ਚ ਦੇਖ ਕੇ ਆਈ ਆ, ਮੈਂ ਦੇਖ ਕੇ ਭੱਜਿਆ ਆਈ।
ਨਹੀਂ ਨਹੀਂ ਆ ਸਕਦਾ। ਤੈਨੂੰ ਅਹ, ਤੈਨੂੰ ਨਾ ਉਹ ਸੁਪਨਾ ਆਇਆ ਹੋਊਗਾ ਹੈ।
ਸੁਪਨਾ ਨਹੀਂ ਆਇਆ।
ਹਾਂ।
ਮੈਨੂੰ ਮੰਮੀ ਨੇ ਕਿਹਾ, ਕਹਿੰਦੀ ਗੇਟ 'ਚ ਦੇਖ ਕੌਣ ਆ? ਮਾਮਾ ਸੀਗਾ ਭਾਬੀ।
ਮਾਮਾ ਸੀਗਾ?
ਪੱਕਾ ਉਹਨਾਂ ਨੇ ਤੋਰਿਆ ਉਹਨੂੰ, ਮੈਨੂੰ ਲੈਣ ਆਇਆ ਉਹ।
ਕਿੰਨਾ ਨੇ ਤੋਰਿਆ? ਕਿੰਨਾ ਨੇ ਤੋਰਿਆ?
ਪੱਕਾ ਕੁਲਵੀਰ ਕਲੋਂ ਨੇ ਤੋਰਿਆ।
ਨਹੀਂ ਨਹੀਂ, ਕਿਸੇ ਨੇ ਨੀ ਤੋਰਿਆ, ਤੂੰ ਨਾ ਡਰਨਾ। ਨਾਲੇ ਉਹ ਹੁਣ ਆਪਣੇ ਨਾਲ ਥੋੜਾ ਵਰਤਣਗੇ, ਆਪਣੀ ਸਾਰੀ ਲਿਖ ਲਿਖਾ ਹੋਈ ਪਈ ਆ। ਉਹ ਕਹਿੰਦੇ ਸੀ ਅਸੀਂ ਨੀ ਤੁਹਾਡੇ ਮਗਰ ਆਉਂਦੇ, ਜੇ ਆਉਣਗੇ ਦਰਖਾਸਤ ਹੋਊ ਉਹਨਾਂ ਤੇ ਹੈ ਕੇਸ ਪਊਗਾ, ਉਹ ਕਿਵੇਂ ਆ ਸਕਦੇ ਆ? ਚੱਲ
ਮੈਨੂੰ ਧੱਕੇ ਨਾਲ ਲੈ ਕੇ ਜਾਓ ਮਾਮਾ, ਵਿਆਹ ਵੀ ਮੇਰੇ ਧੱਕੇ ਨਾਲ ਕੀਤਾ ਸੀ।
ਉਹ ਨਹੀਂ ਨਹੀਂ ਨਹੀਂ, ਐਂ ਕਿਵੇਂ ਲੈ ਜਾਊਗਾ? ਮੈਨੂੰ ਐਂ ਦੱਸ, ਹੁਣ ਤੂੰ ਸਾਡੇ ਕੋਲ ਆ, ਉਦੋਂ ਅਸੀਂ ਹੈ ਨਹੀਂ ਸੀਗੇ ਤਾਂ ਧੱਕਾ ਤੇਰੇ ਨਾਲ ਕਰ ਗਏ ਵਿਆਹ ਦਾ। ਹੁਣ ਅਸੀਂ ਸਾਰੇ ਤੇਰੇ ਨਾਲ ਆ, ਤੇਰਾ ਵੀਰ ਆ, ਮੰਮੀ, ਮੈਂ। ਹੁਣ ਨੀ ਤੇਰੇ ਨਾਲ ਧੱਕਾ ਅਸੀਂ ਹੋਣ ਦਿੰਦੇ। ਜੇ ਮਾਮਾ ਆ ਵੀ ਗਿਆ ਨਾ, ਕੋਈ ਗੱਲ ਨਹੀਂ, ਆਪਾਂ ਮਾਮੇ ਨੂੰ ਨਾ ਭਜਾ ਦਾਂਗੇ ਇੱਥੋਂ। ਜੇ ਤੇਰੇ ਨਾਲ ਇੰਨਾ ਬੁਰਾ ਕੀਤਾ, ਆਪਾਂ ਮਾਮੇ ਨੂੰ ਰੱਖਾਂਗੇ ਥੋੜਾ ਘਰੇ। ਤੂੰ ਡਰ ਨਾ, ਤੂੰ ਨਾ ਘਬਰਾ। ਮੇਰੇ ਗੱਲ ਸੁਣ, ਬਿਮਾਰ ਹੋ ਜਾਏਗੀ ਮੁੜ ਕੇ, ਤੇਰਾ ਵੀਰਾ ਵੀ ਲੜੂਗਾ ਹੈਂ। ਕੋਈ ਗੱਲ ਨੀ, ਮੈਂ ਜਾ ਕੇ ਦੇਖਦੀ, ਮੰਮੀ ਕੋਲੋਂ ਪੁੱਛਦੀ ਆ ਵੀ ਕਿਵੇਂ ਆਇਆ, ਕਿਉਂ ਆਇਆ, ਕੀ ਪਤਾ ਵੈਸੇ ਮਿਲਣ ਆਏ ਹੋਣ ਹੈ।
ਕਦੇ ਆਇਆ ਤਾਂ ਹੈ ਨਹੀਂ, ਅੱਜ ਕੀ ਕਰਨਾ ਹੈ ਫਿਰ? ਉਹ ਉਹਨੂੰ ਪੱਕਾ ਪਤਾ ਲੱਗ ਗਿਆ ਕਿਤੋਂ।
ਨਹੀਂ ਨਹੀਂ, ਕਿਤੋਂ ਨਹੀਂ ਪਤਾ ਲੱਗਿਆ ਉਹਨੂੰ। ਅਹ ਕੋਈ ਗੱਲ ਨਹੀਂ, ਤੂੰ ਨਾ ਘਬਰਾਣਾ, ਆਪਾਂ ਸਾਰੀ ਗੱਲ, ਤੂੰ ਤੂੰ ਨਾ ਜਾਈ ਸਾਹਮਣੇ, ਚੰਗਾ? ਤੈਨੂੰ ਡਰ ਲੱਗਦਾ ਨਾ, ਤੂੰ ਨਾ ਜਾਈ ਸਾਹਮਣੇ, ਮੈਂ ਜਾ ਕੇ ਗੱਲ ਕਰਦੀ। ਤੂੰ ਉਸੇ ਅੰਦਰ ਬੈਠੀ ਰਹਿ ਇੱਥੇ, ਚੰਗਾ? ਤੂੰ ਬਾਹਰ ਨਾ ਆਈ, ਮੈਂ ਆਪੇ ਜਾ ਕੇ ਸਾਰੀ ਗੱਲ ਕਰ ਲੈਣੀ ਮੰਮੀ ਨਾਲ ਵੀ ਕਿਉਂ ਆਇਆ ਮਾਮਾ। ਆਪਾਂ ਕੋਈ ਗੱਲ ਨੀ, ਮਾਮੇ ਨੂੰ ਆਪਾਂ ਇੱਥੇ ਰਹਿਣ ਦਿੰਦੇ, ਮਾਮੇ ਨੂੰ ਭੇਜ ਦਾਂਗੇ ਇੱਥੋਂ।
ਭਾਬੀ, ਤੂੰ ਨਾ ਗੇਟ ਲਾ ਜਾ ਬਾਹਰੋਂ, ਗੇਟ ਲਾ ਜਾ।
ਹਾਂ, ਕੋਈ ਗੱਲ ਨਹੀਂ, ਮੈਂ ਗੇਟ ਲਾ ਦਿੰਦੀ ਹਾਂ। ਤੂੰ ਨਾ ਘਬਰਾਣਾ, ਚੰਗਾ? ਤੂੰ ਅ- ਬਹਿ ਜਾ, ਤੈਨੂੰ ਕੋਈ ਨਹੀਂ ਲੈ ਕੇ, ਤੂੰ ਇਹ ਨਾ ਸੋਚ ਵੀ ਤੈਨੂੰ ਉਹ ਲੈ ਜਾਣਗੇ ਧੱਕੇ ਨਾਲ। ਹੁਣ ਨਹੀਂ ਲੈ ਕੇ ਜਾ ਸਕਦੇ, ਹੁਣ ਤੂੰ ਸਾਡੀ ਕੁੜੀ ਆ, ਸਾਡੇ ਕੋਲ ਹੀ ਰਹੇਂਗੀ, ਕੋਈ ਨਹੀਂ ਤੈਨੂੰ ਲੈ ਕੇ ਜਾ ਸਕਦਾ, ਚੰਗਾ? ਹਾਂ, ਤੂੰ ਬੈਠ, ਮੈਂ ਜਾ ਕੇ ਆਉਣੀ ਮੰਮੀ ਕੋਲ, ਮੈਂ ਗੇਟ ਲਾ ਦਿੰਦੀ ਹਾਂ।
ਸੁੱਤੀ ਪਈ ਭਾਬੀ ਹੁਣ।
ਸੁੱਖ,
ਹਾਂਜੀ ਭਾਬੀ।
ਕੀ ਹੋ ਗਿਆ? ਕਿੱਥੇ ਚੱਲੀ?
ਮੈਨੂੰ ਆਇਆ ਸੀਗਾ, ਮੈਂ ਕਿਹਾ ਡਿਸਟਰਬ ਕਰਤਾ ਤੁਹਾਨੂੰ, ਮੈਂ ਤਾਂ ਜਾਂਦੀ ਸੀਗੀ।
ਉਹ ਨਹੀਂ ਨਹੀਂ ਸੁੱਖ, ਇਹੋ ਜਿਹੀ ਕੋਈ ਗੱਲ ਨਹੀਂ, ਬਸ ਨੀਂਦ ਜੀ ਨਹੀਂ ਆਈ ਜਾਂਦੀ ਸੀਗੀ।
ਅੱਛਾ, ਹੋਰ ਭਾਬੀ ਮੈਨੂੰ ਐਂ ਦੱਸੋ ਕੀ ਬਣਾ ਕੇ ਲੈ ਕੇ ਆਵਾਂ ਖਾਣ ਨੂੰ?
ਹੂੰ। ਹੁਣ ਤਾਂ ਖਾ ਕੇ ਪਈ ਸੀ ਸੁੱਖ, ਭੁੱਖ ਨਹੀਂ ਹੈਗੀ ਮੈਨੂੰ। ਜਦੋਂ ਭੁੱਖ ਹੋਈ ਤੈਨੂੰ ਮੈਂ ਦੱਸ ਦੂੰਗੀ। ਹੂੰ।
ਭਾਬੀ ਹੁਣ ਤੁਸੀਂ ਇਕੱਲੇ ਨਹੀਂ ਹੈਗੇ, ਤੁਸੀਂ ਦੋ ਜਣੇ ਹੋ, ਤਾਂ ਕਰਕੇ ਨਾ ਮੇਰਾ ਫਰਜ਼ ਬਣਦਾ ਵਾਰੀ ਵਾਰੀ ਭਾਬੀ ਨੂੰ ਪੁੱਛਿਆ ਵੀ ਕੀ ਖਾਣਾ।
ਸੁੱਖ, ਤੂੰ ਵੀ ਨਾ ਜਮਾਂ ਤੇਰੇ ਵੀਰੇ ਵਰਗੇ, ਦੋਨੇ ਭੈਣ ਭਰਾ ਇੱਕੋ ਜਿਹੇ। ਉਹ ਵੀ ਬਸ ਪੰਜ ਪੰਜ ਮਿੰਟ ਭੁੱਖ ਤੇ ਲੱਗਿਆ ਯਾਰ, ਕੀ ਲਿਆ ਕੇ ਦਵਾਂ, ਆਹ ਖਾ ਲਾ, ਧੱਕੇ ਨਾਲ ਚੀਜ਼ਾਂ ਲਿਆ ਲਿਆ ਕੇ ਖਵਾਈ ਜਾਂਦੇ ਸੀ ਮੈਨੂੰ।
ਭਾਬੀ ਪਤਾ ਕੀ ਗੱਲ ਆ, ਐਜ ਜੋ ਟਾਈਮ 'ਚ ਨਾ ਬਾਹਲਾ ਜੀ ਕਰਦਾ ਹੁੰਦਾ, ਮੈਨੂੰ ਆਏ ਸੀਗਾ ਕੁਛ ਫਾਸਟ ਫੂਡ ਖਾਣਾ ਤੇ ਮੈਂ ਆਰਡਰ ਕਰ ਦਿੰਦੀ ਆ ਫਿਰ।
ਨਹੀਂ ਨਹੀਂ ਸੁੱਖ, ਡਾਕਟਰ ਨੇ ਮਨਾ ਕੀਤਾ, ਉਹ ਤਾਂ ਜਮਾਂ ਹੀ ਨਹੀਂ ਖਾਣਾ।
ਅੱਛਾ, ਮੈਂ ਕਿਹਾ ਚੱਲ, ਮੈਂ ਕਿਹਾ ਭਾਬੀ ਨੂੰ ਪੁੱਛ ਕੇ ਆਉਂਦੀ ਹਾਂ।
ਹਾਂ।
ਤੇ ਭਾਬੀ ਮੈਨੂੰ ਐਂ ਦੱਸੋ ਫਿਰ ਤੁਸੀਂ ਕੀ ਨਾਂ ਸੋਚਿਆ ਜਵਾਕਾਂ ਦਾ?
ਹਜੇ ਤਾਂ ਸੁੱਖ ਕੁਝ ਵੀ ਨਹੀਂ ਸੋਚਿਆ, ਬਾਕੀ ਐਵੇਂ ਆ ਕਿ ਜਵਾਕ ਸਹੀ ਸਲਾਮਤ ਹੋ ਜੇ, ਫਿਰ ਪਾਠ ਕਰਾਵਾਂਗੇ, ਜਿਹੜੇ ਨਾਮ ਤੇ ਅੱਖਰ ਨਿਕਲੇ ਉਹੀ ਨਾਮ ਰੱਖਾਂਗੇ।
ਭਾਬੀ ਤੁਸੀਂ ਕੀ ਸੋਚਦੇ, ਮੁੰਡਾ ਹੋਊਗਾ ਕਿ ਕੁੜੀ?
ਅਮ, ਕੋਈ ਕੁਝ ਵੀ ਹੋ ਜੇ, ਬਸ ਸਹੀ ਸਲਾਮਤ ਹੋ ਜੇ।
ਚੱਲ ਭਾਬੀ ਉਹ ਗੱਲ ਤਾਂ ਹੈ, ਆਪਾਂ ਤਾਂ ਐਂ ਕਹਿੰਦੇ ਆ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਸਹੀ ਸਲਾਮਤ ਹੋਵੇ।
ਬਾਕੀ ਸੁੱਖ ਗੱਲ ਇਹ ਆ, ਕੁੜੀਆਂ ਕਿਹੜਾ ਮੁੰਡੇ ਨਾਲੋਂ ਘੱਟ ਹੁੰਦੀਆਂ, ਅੱਜ ਕੱਲ ਤਾਂ ਬਰਾਬਰ ਹੀ ਆ ਮੁੰਡਿਆਂ ਦੇ।
ਹਾਂ ਭਾਬੀ, ਇਹ ਗੱਲ ਤਾਂ ਹੈ। ਮੈਂ ਤਾਂ ਇੱਕੋ ਗੱਲ ਕਹਿੰਦੀ ਹਾਂ, ਤੁਸੀਂ ਨਾ ਆਪਦਾ ਜਿੰਨਾ ਹੋ ਸਕਦਾ ਧਿਆਨ ਰੱਖੋ ਤੇ ਖਾਣਾ ਪੀਣਾ ਨਾ ਟਾਈਮ ਤੇ ਖਾਇਆ ਕਰੋ। ਨਾਲੇ ਦਵਾਈ ਲੈ ਲਈ ਤੁਸੀਂ?
ਹਾਂ ਸੁੱਖ, ਦਵਾਈ ਤਾਂ ਮੈਂ ਲੈ ਲਈ ਤੇ ਨਾਲੇ ਕੋਈ ਨਾ, ਹਜੇ ਮੈਨੂੰ ਭੁੱਖ ਨਹੀਂ ਹੈਗੀ ਖਾਣ ਵਾਸਤੇ, ਕੋਈ ਨਾ ਮੈਂ ਆਵਾਜ਼ ਮਾਰ ਦੂੰ, ਨਹੀਂ ਮੈਂ ਆਪ ਹੀ ਚੱਕ ਕੇ ਖਾ ਲੂੰਗੀ।
ਐਂ ਕਿਉਂ ਭਾਬੀ, ਜਦੋਂ ਮੈਂ ਹੈਗੀ ਹਾਂ, ਫਿਰ ਤੁਸੀਂ ਆਪ ਚੱਕ ਕੇ ਕਿਉਂ ਖਾਓਗੇ?
ਚੱਲ ਚੰਗਾ, ਹੁਣ ਤੂੰ ਮੈਨੂੰ ਐਂ ਦੱਸ, ਤੂੰ ਕਦੋਂ ਵਿਆਹ ਕਰਾਉਣਾ?
ਭਾਬੀ, ਤੁਹਾਨੂੰ ਪਤਾ ਤਾਂ ਹੈਗਾ ਹਜੇ ਮੇਰਾ ਮਨ ਨਹੀਂ ਹੈਗਾ, ਹਾਲੇ ਤਾਂ ਮੈਂ ਸਟੱਡੀ ਕਰ ਰਹੀ ਹਾਂ ਤੇ ਹਜੇ ਮੈਂ ਕਰਾਉਣਾ ਨਹੀਂ ਹੈਗਾ ਤਿੰਨ ਚਾਰ ਸਾਲ।
ਲੈ ਵਿਆਹ ਤਾਂ ਕਰਵਾਉਣਾ ਹੀ ਪਊਗਾ ਹੁਣ, ਕੋਈ ਨਾ ਵਿਆਹ ਤੋਂ ਬਾਅਦ ਪੜ੍ਹ ਲਈ, ਗੱਲ ਕਰ ਲਾਂਗੇ ਅਸੀਂ।
ਭਾਬੀ, ਮਨ ਨਹੀਂ ਹਜੇ ਮੇਰਾ, ਹਜੇ ਤਾਂ ਮੈਂ ਕੁਛ ਵੀ ਨਹੀਂ ਸੋਚਿਆ। ਮੈਨੂੰ ਆਇਆ ਪੜ੍ਹ ਲਿਖ ਕੇ ਕੁਛ ਬਣ ਜਾ, ਵਿਆਹ ਤਾਂ ਹੁੰਦੇ ਹੀ ਰਹਿਣੇ ਆ, ਜਦੋਂ ਮਰਜ਼ੀ ਕਰਾ ਲਓ।
ਚੱਲ ਚੰਗਾ, ਕਦੇ ਕਾਲਜ ਤੇ ਕੋਈ ਗੱਲਬਾਤ ਨਹੀਂ ਹੈਗੀ, ਦੱਸ ਦੇ ਮੈਨੂੰ।
ਨਾ ਭਾਬੀ, ਜਮਾ ਨਹੀਂ ਕੋਈ ਇਹੋ ਜਿਹੀ ਗੱਲ ਹੁੰਦੀ, ਮੈਂ ਤੁਹਾਨੂੰ ਜ਼ਰੂਰ ਦੱਸਦੀ।
ਠੀਕ ਹੈ, ਮੈਂ ਕਿਹਾ ਨਹੀਂ ਫਿਰ ਮੈਂ ਭੂਆ ਨਾਲ ਗੱਲ ਕਰ ਲਾਂਦੀ।
ਨਾ ਨਾ ਭਾਬੀ, ਹਜੇ ਤਾਂ ਮੇਰਾ ਧਿਆਨ ਨਾ ਪੜ੍ਹਨ ਦੇ ਵਿੱਚ ਹੀ ਆ।
ਹਾਂ ਚੱਲ ਪੜ੍ਹਾਈ 'ਚ ਹੀ ਧਿਆਨ ਦੇ, ਠੀਕ ਹੈ ਨਾ? ਤੈਨੂੰ ਯਕੀਨ ਕਰਕੇ ਭੂਆ ਭੇਜਦੀ ਇੰਨੀ ਦੂਰ, ਵਧੀਆ ਪੜ੍ਹ ਲਿਖ ਕੇ ਨੌਕਰੀ ਲੱਗ ਜਾ, ਠੀਕ ਹੈ?
ਉਹ ਤਾਂ ਹੈ ਭਾਬੀ। ਹੂੰ। ਚੱਲ ਭਾਬੀ, ਐਂ ਕਰੋ, ਮੈਂ ਨਾ ਤੁਹਾਡੇ ਲਈ ਨਿੰਬੂ ਪਾਣੀ ਬਣਾ ਕੇ ਲੈ ਕੇ ਆਉਂਦੀ ਹਾਂ, ਥੋੜ੍ਹਾ ਜਿਹਾ ਪੀ ਲਿਓ।
ਹਮ। ਨਹੀਂ ਸੁੱਖ, ਨਹੀਂ ਪੀਣਾ ਮੈਂ, ਸੱਚੀ ਮੇਰਾ ਜਮੀ ਨਹੀਂ ਜੀ ਕਰਦਾ।
ਚੱਲ ਐਂ ਕਰਦੇ ਹਾਂ, ਫਿਰ ਥੱਲੇ ਨਾ ਆਪਾਂ ਘੁੰਮ ਕੇ ਆਉਂਦੇ ਹਾਂ, ਥੋੜ੍ਹਾ ਜਿਹਾ ਵਾਕ ਕਰਦੇ ਹਾਂ, ਨਾਲ ਤੁਹਾਡਾ ਮਨ ਸੈੱਟ ਹੋ ਜਾਊਗਾ।
ਹਾਂ ਚੱਲ।
ਹੋਰ ਬਈ, ਚਾਚੇ ਹੋਰਾਂ ਦਾ ਕੀ ਹਾਲ ਹੈ? ਮੈਂ ਮੈਨੂੰ ਤਾਂ ਲੱਗਦਾ ਹੈ ਉਹ ਵੀ ਮੈਨੂੰ ਭੁੱਲ ਗਏ, ਕਦੇ ਯਾਦ ਨਹੀਂ ਕੀਤਾ ਚਾਚੇ ਨੇ ਮੈਨੂੰ।
ਠੀਕ ਹੈ ਭੈਣੇ। ਕਰਦੇ ਤਾਂ ਹੈ ਭੈਣੇ, ਪਰ ਤੈਨੂੰ ਪਤਾ ਹੀ ਹੈ।
ਮਨਿੰਦਰ, ਪੈਰੀ ਹੱਥ ਲਾ ਪੁੱਤ, ਤੇਰੇ ਮਾਮਾ ਜੀ ਨੇ।
ਅੱਛਾ ਅੱਛਾ।
ਇਹ ਭੈਣੇ, ਇਹ ਕੌਣ ਹੈ?
ਮੇਰੀ ਨੂੰਹ ਹੈ ਵੀਰਾ।
ਅੱਛਾ ਅੱਛਾ ਅੱਛਾ। ਹੋਰ ਭਾਈ ਠੀਕ ਹੈ?
ਹਾਂਜੀ ਹਾਂਜੀ ਮਾਮਾ ਜੀ, ਮੈਂ ਤਾਂ ਠੀਕ ਹਾਂ, ਤੁਸੀਂ ਠੀਕ ਹੋ ਮੰਮੀ?
ਹਾਂ।
ਅੱਛਾ ਮੰਮੀ, ਮਾੜਾ ਜਿਹਾ ਆਇਓ ਬਾਹਰ, ਗੱਲ ਕਰਨੀ ਸੀ ਤੁਹਾਡੇ ਨਾਲ। ਹਾਂ, ਨਾਲੇ ਚਾਹ ਧਰ ਦਿੰਨੇ ਆ ਮਾਮੇ ਵਾਸਤੇ, ਆਜੋ
ਆਉਣੀ ਆ ਪੁੱਤ। ਹਾਂ, ਆ ਗਈ, ਆ ਗਈ ਮੈਂ। ਆਉਣੀ ਆ ਵੀਰਾ, ਮੈਂ ਮਾੜੀ ਜੀ ਗੱਲ ਸੁਣ ਲਾ ਬਹੂ ਦੀ।
ਆਜੋ ਮੰਮੀ। ਮੈਨੂੰ ਐਂ ਦੱਸ, ਮਾਮਾ ਕਿੱਥੋਂ ਆ ਗਿਆ, ਕਿਵੇਂ ਆ ਗਿਆ? ਤੂੰ ਸੱਦਿਆ ਮਾਮੇ ਨੂੰ?
ਲੈ ਹੈ ਕਮਲੀ, ਮੈਂ ਭਲਾ ਮਾਮੇ ਨੂੰ ਕਿਉਂ ਸੱਦੂਗੀ? ਤੈਨੂੰ ਪਤਾ ਹੀ ਹੈ ਪੁੱਤ, ਜਿੱਦੇ ਦੀ ਤੂੰ ਵਿਆਹ ਕੇ ਇਸ ਘਰ ਚ ਆਈ ਹੈ, ਕਦੇ ਦੇਖਿਆ ਵੀ ਮੇਰਾ ਕਦੇ ਭਾਈ ਆਇਆ ਹੋਵੇ ਜਾਂ ਮੈਨੂੰ ਕਦੇ ਮੇਰੇ ਭਾਈ ਨੇ ਫੋਨ ਹੀ ਕੀਤਾ ਹੋਵੇ? ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਇਹਨੂੰ ਇੰਨੇ ਸਾਲਾਂ ਬਾਅਦ ਅੱਜ ਮੇਰਾ ਕਿਵੇਂ ਚੇਤਾ ਆ ਗਿਆ ਵੀ ਮੈਂ ਭੈਣ ਨੂੰ ਮਿਲਿਆ ਵਾਂ।
ਉਹ ਛੱਡੋ ਮੰਮੀ, ਘਰ ਦਾ ਕਿਵੇਂ ਪਤਾ ਲੱਗਿਆ? ਘਰ ਦਾ ਕਿਵੇਂ ਪਤਾ ਕੀਤਾ? ਤੁਹਾਨੂੰ ਪਤਾ ਜੀਤੀ ਕਿੰਨਾ ਡਰੀ ਬੈਠੀ ਆ, ਕਹਿੰਦੀ ਮਾਮਾ ਮੈਨੂੰ ਲੈਣ ਆਇਆ। ਇਹ ਉਹੀ ਮਾਮਾ ਨੇ ਜਿਹਦੇ ਕੋਲ ਜੀਤੀ ਸੀ?
ਹਾਂ ਪੁੱਤ।
ਫਿਰ ਮੰਮੀ ਤੂੰ ਬਰੋਬਰ ਬਿਠਾਈ ਬੈਠੀ ਆ ਹੈ, ਇੰਨਾ ਕੁਛ ਜੀਤੀ ਨੇ ਕੀਤਾ ਉਹਨਾਂ ਨੇ।
ਜੀ ਜੀਤੀ ਜੀਤੀ ਨੇ ਤਾਂ ਡਰਨਾ ਹੀ ਹੈ, ਜੀਤੀ ਦੇ ਲਈ ਇਹ ਜਲਾਦ ਜੋ ਬਣ ਗਏ ਸੀ।
ਹੁਣ ਭਾਈ ਹੈ, ਧੱਕੇ ਮਾਰ ਕੇ ਵੀ ਨਹੀਂ ਘਰੋਂ ਕੱਢ ਸਕਦੀ। ਪੁੱਤ, ਇਹਨਾਂ ਨੇ ਤਾਂ ਮੇਰੇ ਨਾਲ ਜੋ ਕਰਤੀ ਕਰਤੀ, ਪਰ ਮੈਥੋਂ ਨਹੀਂ ਇੰਨਾ ਵਰਗਾ ਬਣਿਆ ਜਾਂਦਾ।
ਮੰਮੀ, ਜੇ ਸੱਚੀ ਜੀਤੀ ਨੂੰ ਲੈਣ ਆਏ ਹੋਏ ਜਾਂ ਕੋਈ ਇਹਨਾਂ ਦੇ ਕੋਈ ਸਾਜ਼ਿਸ਼ ਹੋਈ, ਮਾਮੀ ਨੇ ਭੇਜਿਆ ਹੋਇਆ, ਉਹ ਤਾਂ ਮਸਾਂ ਮਸਾਂ ਆਪਾਂ ਦੁੱਖ ਚੋਂ ਕੱਢੀ ਆ ਮੰਮੀ।
ਓਹੋ ਹੈ ਕਮਲੀ। ਪੁੱਤ, ਮੇਰੀ ਗੱਲ ਸੁਣ ਲੈ, ਹੁਣ ਇਹ ਜੀਤੀ ਨੂੰ ਕਿਉਂ ਲੈਣ ਆਊ? ਇਹਨੂੰ ਵੀ ਪਤਾ ਵੀ ਅਸੀਂ ਕੀ ਕਰਤੂਤਾਂ ਕਰੀਆਂ ਸੀ। ਮੈਥੋਂ ਕਿਹੜਾ ਕੋਈ ਗੱਲਾਂ ਲੁਕੀਆਂ ਛਿਪੀਆਂ ਨੇ। ਇਹ ਤਾਂ ਇਹ ਨਹੀਂ ਪਤਾ ਮੇਰੀ ਭਰਜਾਈ ਨੇ ਲੜ ਲੁੜ ਕੇ ਘਰੋਂ ਕੱਢਤਾ ਹੋਵੇ ਵੀ ਇਹ ਤਾਂ ਆ ਗਿਆ ਹੋਵੇ। ਹਲੇ ਇਹੀ ਜੀ ਗੱਲ ਤਾਂ ਇਹਨੇ ਮੈਨੂੰ ਵੀ ਨਹੀਂ ਦੱਸੀ। ਕਹਿੰਦਾ ਬਸ ਭੈਣੇ, ਮੇਰਾ ਜੀ ਕੀਤਾ ਵੀ ਮੈਂ ਆਪਦੀ ਭੈਣ ਨੂੰ ਮਿਲ ਕੇ ਆਵਾਂ।
ਮੰਮੀ, ਤੂੰ ਨਾ ਗੱਲੀ ਗੱਲੀ ਮਾਮੇ ਨੂੰ ਪੁੱਛ ਵੀ ਕਿਉਂ ਆਇਆ। ਜੀਤੀ ਤੇ ਮੈਨੂੰ ਕਹਿੰਦੀ ਬਾਹਰ ਡਾ ਜਾ, ਮੈਨੂੰ ਤਾਂ ਬਾਹਰੋਂ ਕਹਿੰਦੀ ਮੈਨੂੰ ਡਰ ਲੱਗੀ ਜਾਂਦਾ, ਬਾਹਰੋਂ ਬਾਹਰ ਡਾ ਕੇ ਆਈ ਆ, ਉਹ ਤਾਂ ਪੂਰਾ ਕੰਬੀ ਜਾਂਦੀ ਸੀਗੀ।
ਉਹੀ ਤਾਂ ਹੈ, ਮਸਾਂ ਜਵਾਕੜੀ ਮਾੜਾ ਜਿਹਾ ਹੱਸਣ ਖੇਡਣ ਲੱਗੀ ਸੀ, ਇਹਦੇ ਤਾਂ ਦਿਮਾਗ ਤੇ ਉਹਦੀ ਬੋਝ ਪੈ ਜਾਂਦਾ।
ਤੇ ਹੋਰ ਆਪਾਂ ਦੇਖ ਲਾ ਮਸਾਂ ਤਾਂ ਇਹਨੂੰ ਬਾਹਰ ਪੜਨ ਲਾਇਆ ਵੀ ਚੱਲ ਇਹ ਦਿਮਾਗ ਤੋਂ ਬੋਝ ਲੈ ਜੇ। ਮੈਨੂੰ ਕਹਿੰਦੀ ਉਹਨਾਂ ਨੇ ਭੇਜਿਆ, ਕਹਿੰਦੀ ਮੇਰੇ ਸਹੁਰਿਆਂ ਨੇ ਮਾਮੇ ਨੂੰ ਵੀ ਤੂੰ ਲੈ ਕੇ ਆ ਇਹਨੂੰ। ਇਹ ਤਾਂ ਇਹਦੀ ਇਹਦੀ ਸੋਚ ਤਾਂ ਉੱਥੇ ਹੀ ਫਿਰਦੀ ਆ।
ਮਨਿੰਦਰ, ਗੱਲ ਤਾਂ ਪੁੱਤ ਤੇਰੀ ਸਹੀ ਹੈ, ਇਹ ਵੀ ਸੋਚਣ ਵਾਲੀ ਗੱਲ ਹੈ ਵੀ ਇੰਨਾ ਚਿਰ ਇਹ ਕਦੇ ਇਹਨੇ ਆ ਕੇ ਬੱਤੀ ਨਹੀਂ ਵਾਹੀ, ਨਾ ਕਦੇ ਸੁੱਖ ਸਾਂਦ ਪੁੱਛੀ, ਵੀ ਹੁਣ ਆ ਕੇ ਮੈਨੂੰ ਉਹਨੇ ਇਹੀ ਪੁੱਛਿਆ, ਕਹਿੰਦਾ ਕੁੜੀ ਦਾ ਦੂਜਾ ਵਿਆਹ ਕਰਨ ਲੱਗੀ ਆ। ਕੋਈ ਨਾ ਕੋਈ ਗੱਲ ਤਾਂ ਪੁੱਤ ਫਿਰ ਹੋਊਗੀ, ਥੋੜੇ ਖੜਖੜੇ ਵੀ ਨਹੀਂ ਆਇਆ ਹੋਣਾ। ਚੱਲ ਕੋਈ ਨਹੀਂ, ਮੈਂ ਇਹਨੂੰ ਕਿਸੇ ਗੱਲ ਦਾ ਭੇਤ ਨਹੀਂ ਦਿੰਦੀ ਤੇ ਗੱਲੀ ਗੱਲੀ ਇਹ ਤੋਂ ਪੁੱਛੂੰਗੀ ਵੀ ਵੀਰਾ ਤੂੰ ਕਰਨ ਕੀ ਆਇਆ। ਪਰ ਹੈ ਤਾਂ ਇਹ ਵੀ ਬਥੇਰਾ ਚੁਸਤ ਚਲਾਕ, ਜੇ ਕਿਸੇ ਨੇ ਚਾਲਬਾਜ਼ੀ ਨਾਲ ਭੇਜਿਆ ਹੋਣਾ ਫਿਰ ਤਾਂ ਨਹੀਂ ਪੁੱਤੇ ਦੱਸਣ ਲੱਗਿਆ।
ਮ- ਮੇਰੀ ਗੱਲ ਸੁਣੋ ਮੰਮੀ, ਜੇ ਆਪਾਂ ਜੀਤੀ ਦਾ ਰਿਸ਼ਤਾ ਕਰਨਾ, ਇਹ ਗੱਲ ਤੁਹਾਨੂੰ ਪਤਾ, ਮੈਨੂੰ ਪਤਾ, ਲਾਡੀ ਨੂੰ ਪਤਾ ਜਾਂ ਬਾਪੂ ਨੂੰ ਪਤਾ, ਫਿਰ ਇਹਦੇ ਕੋਲ ਗੱਲ ਕਿਵੇਂ ਗਈ? ਹੋਰ ਕਿਹੜਾ ਬੰਦਾ ਹੈ ਆਪਣੇ ਚੋਂ ਜਿਹੜੇ ਇਹਨੇ ਮਾਮੇ ਕੋਲ ਗੱਲ ਕੀਤੀ ਰੀ ਜੀਤੀ ਦੇ ਰਿਸ਼ਤੇ ਬਾਰੇ? ਤੇ ਇੱਕ ਗੱਲ ਕਹਾਂ ਮਾਂ, ਸੱਚੀ ਰਿਸ਼ਤਾ ਨਾ ਤੜਵਾਉਣ ਆਏ ਹੋਵੇ ਕਿਤੇ ਇਹਨਾਂ ਨੂੰ ਆਏ ਹੋਏ ਵੀ ਜੇ ਉੱਥੇ ਤੇ ਜੇ ਵਸਣ ਦਿੱਤੇ ਅਸੀਂ ਕਿਸੇ ਹੋਰ ਪਾਸੇ ਵੀ ਨਹੀਂ ਵਸਣ ਦਿੰਦੇ। ਆਪਾਂ ਕੁੜੀ ਦੀ ਜ਼ਿੰਦਗੀ ਖਰਾਬ ਕਰ ਨਹੀਂ ਸਕਦੇ ਮਾਂ ਹੁਣ।
ਪੁੱਤ, ਇਹਨਾਂ ਦੇ ਦਿਲ ਦੀਆਂ ਤਾਂ ਹੁਣ ਇਹੀ ਜਾਣੇ, ਮੈਂ ਤਾਂ ਕੀ ਬੁੱਝ ਸਕਦੀ ਆ। ਪਰ ਕੋਈ ਨਹੀਂ, ਆਪਾਂ ਇਹਨੂੰ ਛੇਤੀ ਭੇਜ ਦਿਆਂਗੇ ਇੱਥੋਂ।
ਹੋਰ ਅਮ, ਤੁਸੀਂ ਨਾ ਅਜੇ
ਜਿੰਨਾ ਚਿਰ ਇੱਥੇ ਰਹੂਗਾ ਨਾ, ਆਪਣੇ ਲਈ ਇਹ ਨੁਕਸਾਨ ਹੀ ਕਰੂਗਾ। ਜਦੋਂ ਇਹਨਾਂ ਨੇ ਪਹਿਲਾਂ ਨਹੀਂ ਮੇਰੀ ਧੀ ਦਾ ਕੋਈ ਚੰਗਾ ਸੋਚਿਆ, ਹੁਣ ਮੈਂ ਇਹਨਾਂ ਤੋਂ ਕੀ ਚੰਗੇ ਦੀ ਉਮੀਦ ਰੱਖ ਸਕਦੀ ਆ? ਕੋਈ ਨਹੀਂ ਪੁੱਤ, ਤੂੰ ਐਂ ਕਰ, ਚਾਹ ਦੀ ਘੁੱਟ ਬਣਾ। ਅਹ ਜੀਤੀ ਨੂੰ ਮੈਂ ਵੀ ਕਹਿਨੀ ਆ ਤੇ ਤੂੰ ਉਹਨੂੰ ਕਹਿ ਦੇ, ਕਹਿ ਵੀ ਤੈਨੂੰ ਡਰਨ ਦੀ ਲੋੜ ਨਹੀਂ, ਤੂੰ ਹੁਣ ਸਾਡੇ ਕੋਲ ਐ, ਅਸੀਂ ਹੁਣ ਕਿਸੇ ਨੂੰ ਤੇਰੀ ਵਾਹ ਵੱਲ ਵੀ ਨਹੀਂ ਝਾਕਣ ਦਿੰਦੇ।
ਮੈਂ ਕਹਿ ਤਾ ਉਹਨੂੰ, ਮੈਂ ਕਿਹਾ ਮੰਮੀ ਤੇਰੇ ਨਾਲ ਆ, ਲਾਡੀ ਆ, ਮੈਂ ਆ, ਅਸੀਂ ਤਾਂ ਨਹੀਂ ਜਾਣ ਦਿੰਦੇ ਕਿਤੇ, ਇਹ ਤੇਰਾ ਘਰ ਆ, ਹੁਣ ਤੂੰ ਇੱਥੇ ਹੀ ਰਹੇਂਗੀ। ਕਹਿੰਦੀ ਨਹੀਂ ਨਹੀਂ ਭਾਬੀ, ਲੈ ਕੇ ਜਾਣਗੇ, ਲੈ ਕੇ ਜਾਣਗੇ, ਐਂ ਕਰੀ ਜਾਂਦੀ ਆ। ਮੈਂ ਤੂੰ ਗੱਲ ਕਰ ਇੱਕ ਵਾਰੀ ਉਹਦੇ ਨੂੰ, ਮਾੜਾ ਸਮਝਾ ਉਹਨੂੰ ਮਾੜਾ ਜਿਹਾ, ਕੋਈ ਬਹਾਨਾ ਲਾ ਦੇ, ਉਹਨੂੰ ਕਹਿ ਦੇ ਵੈਸੇ ਹੀ ਆਇਆ ਤੇਰਾ ਮਾਮਾ ਤਾਂ।
ਮੈਂ ਕੋਈ ਨਹੀਂ, ਚੱਲ ਕੋਈ ਨਹੀਂ, ਮੈਂ ਜੀਤੀ ਨਾਲ ਕਰਦੀ ਹਾਂ ਗੱਲ, ਤੂੰ ਫਟਾਫਟ ਚਾਹ ਬਣਾ।
ਫੜਾਉਣੀ ਮੈਂ ਚਾਹ, ਚਲਾ ਜਾ ਮੰਮੀ।
ਹਾਂ, ਗੱਲ ਤਾਂ ਮਨਿੰਦਰ ਦੀ ਵੀ ਸਹੀ ਹੈ, ਇਹਨੂੰ ਕਿੱਥੋਂ ਪਤਾ ਲੱਗ ਗਿਆ ਮੈਂ ਆਪਦੀ ਧੀ ਦਾ ਦੂਜਾ ਵਿਆਹ ਕਰਨਾ ਹੈ? ਨਹੀਂ ਸਿੰਦਰੀ, ਬਹੁਤ ਮਾਰਾਂ ਝੱਲ ਲਈਆਂ ਤੈਂ, ਹੁਣ ਤੂੰ ਕਿਸੇ ਅੱਗੇ ਨਾ ਹਾਰ ਨਹੀਂ ਮੰਨਣੀ ਤੇ ਹਰੇਕ ਦੀ ਚਲਾਕੀ ਫੜਨੀ ਹੈ ਟਾਈਮ ਸਿਰ। ਕੋਈ ਨਹੀਂ, ਵੇਖਦੀ ਹਾਂ।
ਜੀਤੀ, ਜੀਤੀ, ਅਹ ਜੀਤੀ ਪੁੱਤ, ਐਂ ਕਿ ਡਰੀ ਬੈਠੀ ਹੈ? ਬੈਠੀ ਹੋ, ਮੇਰੀ ਗੱਲ ਸੁਣਤੀ ਹੈ, ਗੱਲ ਸੁਣ, ਰੋ ਨਾ।
ਕੀ ਕਹਿੰਦਾ ਮੰਮੀ ਮਾਮਾ ਮੈਨੂੰ ਲੈਣ ਆਇਆ? ਮੰਮੀ, ਮੈਂ ਨਹੀਂ ਜਾਂਦੀ। ਤੈਨੂੰ ਪਤਾ ਨਾ ਮੇਰੇ ਨਾਲ ਕਿੰਨਾ ਕੁਝ ਕਰਦੇ ਸੀਗੇ ਇਹ, ਮੈਨੂੰ ਇੰਨਾ ਕੁੱਟਦੇ ਹੁੰਦੇ ਸੀ। ਮਾਮੀ ਪਤਾ ਮੈਨੂੰ ਕਿੰਨਾ ਕੁੱਟਦੀ ਹੁੰਦੀ ਸੀਗੀ? ਇੱਕ ਵਾਰ ਨਾ ਮਾਮੀ ਮੇਰਾ ਗਲ ਘੋਟਦੀ ਸੀਗੀ। ਮੈਂ ਮਾਮੇ ਨੂੰ ਕਿਹਾ, ਮਾਮੇ ਮੈਨੂੰ ਬਚਾ ਲਾ। ਮਾਮਾ ਕਹਿੰਦਾ, ਮੈਂ ਕੀ ਕਰਾਂ, ਤੇਰੀ ਮਾਮੀ ਤਾਂ ਮੈਨੂੰ ਵੀ ਪੁੱਠਾ ਬੋਲਦੀ ਆ।
ਮੈਨੂੰ ਪਤਾ ਹੈ ਪੁੱਤ, ਇਹ ਕਿੰਨੇ ਜਲਾਦ ਸੀ। ਇਹਨਾਂ ਨੂੰ ਤਾਂ ਨਾ ਤੂੰ ਦੇਖੀ ਜਾਈ, ਰੱਬ ਨੇ ਵੀ ਢੋਈ ਨਹੀਂ ਦੇਣੀ ਜਿਹੜਾ ਕੰਨਿਆ ਦੇਵੀ ਨਾਲ ਇਹਨਾਂ ਨੇ ਤੇਰੇ ਨਾਲ ਜ਼ੁਲਮ ਕੀਤੇ ਨੇ। ਮੈਨੂੰ ਤਾਂ ਪੁੱਤ ਆਪ ਨਹੀਂ ਸਮਝ ਆਈ ਵੀ ਹੁਣ ਇੱਥੇ ਕਾਰਨ ਕੀ ਆ ਗਿਆ। ਪਰ ਕੋਈ ਨਹੀਂ, ਤੈਨੂੰ ਡਰਨ ਦੀ ਲੋੜ ਨਹੀਂ, ਤੇਰੀ ਮਾਂ ਤੇਰੇ ਨਾਲ ਹੈ ਤੇ ਤੇਰੇ ਭਰਾ ਭਰਜਾਈ ਤੇਰੇ ਨਾਲ ਹੈ। ਕਮਲੀਏ, ਹੁਣ ਤਾਂ ਇੱਥੋਂ ਲੈ ਕੇ ਜਾਣ ਦੂਰ ਦੀ ਗੱਲ, ਹੁਣ ਤਾਂ ਨਾ ਇਹ ਤੇਰੀ ਵਾਵਲ ਵੀ ਨਹੀਂ ਝਾਕ ਸਕਦੇ। ਇੰਨਾ ਨਹੀਂ ਘਬਰਾਈਦਾ ਹੁੰਦਾ।
ਮੰਮੀ, ਜਦੋਂ ਇਹਨਾਂ ਨੇ ਮੇਰਾ ਵਿਆਹ ਕਰਤਾ ਸੀ, ਇਹ ਤਾਂ ਮੇਰੇ ਕੋਲ ਇੱਕ ਵਾਰ ਵੀ ਨਹੀਂ ਆਏ ਹੈਗੇ, ਤੇ ਹੁਣ ਕੀ ਕਰਨ ਆਇਆ ਇਹ? ਤੂੰ ਪੁੱਛਿਆ ਤੂੰ ਵੀ ਕੀ ਕਰਨ ਆਇਆ ਹੈਗਾ? ਵਗ ਗਿਆ ਮਾਮਾ?
ਕਮਲੀਏ ਕਮਲੀਏ ਧੀਏ, ਤੇਰੇ ਕੋਲੇ ਕੀ ਕਰਨ ਆਉਣਾ ਸੀਗਾ? ਜੇ ਤਾਂ ਇਹਨਾਂ ਦੀ ਆਪਦੀ ਧੀ ਹੁੰਦੀ, ਇਹਨਾਂ ਦੇ ਆਪਦੇ ਢਿੱਡ ਦੀ ਅੰਦਰ ਹੁੰਦੀ, ਉਹਨੂੰ ਮਿਲਣ ਜਾਂਦੇ। ਤੈਨੂੰ ਤਾਂ ਪੁੱਤ ਇਹਨਾਂ ਨੇ ਗਲੋਂ ਲਾਹਿਆ, ਗਲੋਂ ਵੀ ਕੀ ਲਾਹਿਆ, ਤੇਰੇ ਪੈਸੇ ਵੱਟੇ ਸੀ, ਤੇਰਾ ਮੁੱਲ ਪਾਇਆ ਇਹਨਾਂ ਨੇ। ਇਹ ਇਹੋ ਜਿਹੇ ਪਾਪੀ ਪਤਾ ਨਹੀਂ ਕਿੱਥੋਂ ਮੇਰੇ ਕਰਮਾਂ 'ਚ ਧਰੇ ਪਏ ਸੀ। ਚੱਲ ਮੇਰੀ ਗੱਲ ਸੁਣ, ਮੈਨੂੰ ਤਾਂ ਹੁਣ ਉਹਨੇ ਐਂ ਕਿਹਾ ਤੇਰੇ ਮਾਮੇ ਨੇ, ਕਹਿੰਦਾ ਭੈਣੇ ਤੈਨੂੰ ਮਿਲਣ ਆਇਆ। ਮੈਂ ਤੁਹਾਨੂੰ ਬਹੁਤ ਸੁਣਾਈ ਆ।
ਮੰਮੀ, ਤੈਨੂੰ ਮਿਲਣ ਨਹੀਂ ਆਇਆ ਉਹ, ਪੱਕਾ ਮੈਨੂੰ ਲੈਣ ਆਇਆ। ਪੱਕਾ ਇਹਨੂੰ ਉਹਨਾਂ ਨੇ ਤੋਰਿਆਗਾ ਵੀ ਤੂੰ ਜਾ ਉਹਨੂੰ ਲੈ ਕੇ ਆ।
ਤੈਨੂੰ ਕੀ ਲੱਗਦਾ ਹੈ ਵੀ ਜੇ ਇਹਨੇ ਆ ਕੇ ਕਹਿਤਾ ਵੀ ਮੈਂ ਲੈਣ ਆਇਆ ਤੇ ਮੈਂ ਨਾਲ ਤੋਰ ਦੂੰ? ਨਹੀਂ ਪੁੱਤ, ਕੋਈ ਨਹੀਂ, ਬਸ ਇਹਦੇ ਨਾਲ ਥੋੜਾ ਚਿਰ ਆਪਾਂ ਗੱਲਾਂ ਬਾਤਾਂ ਕਰਦੇ ਆ ਤੇ ਮੈਂ ਇਹਨੂੰ ਭੇਜ ਦੇਣਾ ਇੱਥੋਂ। ਆਪਾਂ ਇਹ ਤੋਂ ਇੱਥੇ ਕੀ ਕਰਨਾ ਹੈ? ਜਦੋਂ ਇਹ- ਇਹਨਾਂ ਨੇ ਮੇਰੀ ਧੀ ਨੂੰ ਆਪਦੀ ਧੀ ਨਹੀਂ ਸਮਝਿਆ, ਤੇਰੇ ਨਾਲ ਇਹੋ ਜਿਹਾ ਕੁਛ ਕੀਤਾ, ਮੇਰੇ ਕੀ ਲੱਗਦੇ ਨੇ? ਹੁਣ ਆਪਦੇ ਰਿਸ਼ਤੇ ਦਾ ਵਾਸਤਾ ਪਾਉਂਦਾ ਹੈ ਵੀ ਕਿਤੇ ਨੌਹਾਂ ਨਾਲੋਂ ਮਾਸ ਵੱਖ ਨਹੀਂ ਹੁੰਦੇ ਹੁੰਦੇ। ਆਪਾਂ ਦੋਨੇ ਭੈਣ ਭਰਾ ਇੱਕ ਮਾਂ ਦੇ ਢਿੱਡੋਂ ਜਾਏ ਆ। ਅੱਜ ਇਹਨੂੰ ਇਹ ਗੱਲਾਂ ਆਉਂਦੀਆਂ ਨੇ। ਮੈਂ ਤਾਂ ਕਹਿਤਾ ਸੀ, ਮੈਂ ਕਿਹਾ ਵੀਰਾ ਤੈਨੂੰ ਪਤਾ ਹੈ ਤੇ ਭਰਜਾਈ ਕੀ ਕੁਛ ਕਰਦੀ ਰਹੀ ਹੈ ਮੇਰੀ ਧੀ ਨਾਲ। ਕੋਈ ਨਹੀਂ, ਹੁਣ ਪੁੱਤ ਇਹਨਾਂ ਦੀ ਆਪਾਂ ਇੱਕ ਨਹੀਂ ਚੱਲਣ ਦੇਣੀ, ਕਰ ਲੈਣ ਦੇ ਜਿਹੜਾ ਕੁਛ ਕਰਨਾ ਇਹਨਾਂ ਨੇ। ਹੁਣ ਤੇਰੇ ਨਾ ਮਾੜੇ ਦਿਨ ਗਏ, ਹੁਣ ਤਾਂ ਬਸ ਮੇਰੀ ਲਾਡੋ ਰਾਣੀ ਦੇ ਚੰਗੇ ਦਿਨ ਹੀ ਆਉਣਗੇ। ਨਾ ਧੀਏ, ਦੇਖ ਮਸਾਂ ਤੂੰ ਹੱਸਦੀ ਖੇਡਦੀ ਹੋਈ ਸੀ, ਹੁਣ ਇਹਨੂੰ ਦੇਖ ਕੇ ਫੇਰ ਤੇ ਆਪਦਾ ਉਹੋ ਜਿਹੀ ਮੂੰਹ ਕਰ ਲਿਆ।
ਮਾਂ, ਮੈਨੂੰ ਡਰ ਲੱਗ ਰਿਹਾ ਬਹੁਤ ਜ਼ਿਆਦਾ। ਐਂ ਕਰ, ਤੂੰ ਵੀਰੇ ਨੂੰ ਫੋਨ ਕਰ ਦੇ, ਇਹਨੂੰ ਭਜਾ ਦੂਗਾ ਘਰੋਂ। ਆਪਾਂ ਕੀ ਕਰਾਉਣਾ ਹੈ ਤੂੰ, ਜਦੋਂ ਆਪਾਂ ਕੁਝ ਲੈਣਾ ਹੀ ਨਹੀਂ ਤਾਂ ਇਹ ਕੀ ਕਰਨਾ ਹੈਗਾ?
ਪੁੱਤ, ਇਹ ਕੁਛ ਦੇਣ ਜੋਕਰੇ ਨਹੀਂ ਹੈਗੇ। ਹਾਂ, ਜਿਹੜੇ ਇੱਕ ਧੀ ਦਾ ਮੁੱਲ ਪਾ ਜਾਣ, ਉਹ ਭਲਾ ਕਿਸੇ ਨੂੰ ਕੀ ਦੇ ਸਕਦੇ ਨੇ? ਇਹਨਾਂ ਵਰਗਾ ਤਾਂ ਪਾਪੀ ਕੋਈ ਦੁਨੀਆ ਤੇ ਨਹੀਂ ਹੋਣਾ। ਕੋਈ ਨਹੀਂ, ਤੇਰਾ ਵੀਰਾ ਆ ਜਾਂਦਾ ਹੈ, ਹੁਣ ਮੈਂ ਕਹਿ ਦਿੰਦੀ ਆ ਵੀ ਭਾਈ ਮਾਮੇ ਨੂੰ ਆਥਣ ਤੋਂ ਪਹਿਲਾਂ ਪਹਿਲਾਂ ਤੋਰ ਦੇ।
ਮੈਂ ਕਹਾਂ ਜਾ ਕੇ ਵੀ ਮਾਮੇ ਭੱਗ ਜਾ, ਤੂੰ ਕੀ ਕਰਨਾ ਹੈ ਉਰੇ?
ਤੈਂ ਤੈਂ ਜ਼ਰੂਰੀ ਉਹਦੇ ਮੱਥੇ ਲੱਗਣਾ ਹੈ।
ਤੈਨੂੰ ਪਤਾ ਮੈਂ ਭੱਜੀ ਕਿਉਂ ਸੀ ਗੇਟ ਚੋਂ? ਮੇਰੇ ਕਣੀ ਅੱਖਾਂ ਕੱਢ ਕੇ ਝਾਕ ਰਿਹਾ ਸੀ ਉਹ, ਮੈਨੂੰ ਪਤਾ। ਮੰਮੀ, ਮੈਂ ਸਾਰ ਇੰਨੇ ਸਾਲ ਰਹੀ ਹਾਂ ਉਹਨਾਂ ਕੋਲ, ਮੈਨੂੰ ਪਤਾ ਹੈ ਕਿਵੇਂ ਡਰਾਉਂਦੇ ਆ, ਕਿਵੇਂ ਧਮਕਾਉਂਦੇ ਆ।
ਪੁੱਤ।
ਇਹਦੀਆਂ ਅੱਖਾਂ ਤੋਂ ਪੜ ਗਈ ਸੀ ਮੈਨੂੰ ਕੀ ਕਹਿਣਾ ਚਾਹੁੰਦਾ ਉਹ।
ਮੈਨੂੰ ਪਤਾ ਹੈ ਪੁੱਤ, ਇਹਨਾਂ ਤੋਂ ਕਿੱਥੇ ਝੱਲਿਆ ਗਿਆ ਹੋਣਾ ਹੈ ਵੀ ਜਿੱਥੇ ਅਸੀਂ ਇਹਨੂੰ ਵੇਚਿਆ ਸੀ ਤੇ ਇਹ ਆਪਦੀ ਮਰਜ਼ੀ ਨਾਲ ਉੱਥੋਂ ਕਿਵੇਂ ਆ ਗਈ ਤੇ ਕਿਵੇਂ ਮੇਰੀ ਭੈਣ ਨੇ ਉੱਥੋਂ ਛੁਡਾ ਲਿਆ। ਇਹ ਕਿਹੜਾ ਤੇਰਾ ਭਲਾ ਸੋਚਦੇ ਸੀ ਪੁੱਤ?
ਮੰਮੀ, ਮੈਂ ਪੜਨ ਨਹੀਂ ਜਾਇਆ ਕਰਦੀ, ਕੀ ਪਤਾ ਇਹ ਉੱਥੇ ਦੱਸ ਦੇਣ ਤੇ ਉੱਥੇ ਉਹ ਆ ਜੇ ਜਾਂ ਮੇਰੀ ਸੱਸ ਆ ਜੇ।
ਕੋਈ ਨਾ ਪੁੱਤ, ਤੂੰ ਨਾ ਜਾਈਂ, ਕੋਈ ਨਹੀਂ, ਪਰ ਮੇਰਾ ਪੁੱਤ ਬਣ ਕੇ ਨਾ ਐਂ ਦਿਮਾਗ ਤੇ ਬੋਝ ਨਾ ਪਾ। ਦੇਖ, ਪਹਿਲਾਂ ਇੰਨੇ ਚਿਰ ਚ ਤੈਨੂੰ ਮਸਾਂ ਠੀਕ ਕੀਤਾ, ਹੁਣ ਤੂੰ ਉਹੀ ਕੁਛ ਫੇਰ ਉਸੇ ਮਾਹੌਲ ਚ ਹੋਈ ਜਾਨੀ ਹੈ। ਨਾ ਮੇਰਾ ਪੁੱਤ, ਕੋਈ ਨਹੀਂ, ਬਸ ਡਰਨ ਦੀ ਲੋੜ ਨਹੀਂ ਹੈਗੀ। ਚੁੱਪ ਕਰਕੇ ਨਾ ਆਰਾਮ ਨਾਲ ਸੌ ਜਾ। ਮੈਂ ਨਾ ਤੇਰੇ ਮਾਮੇ ਨੂੰ ਕਹਿ ਦੂੰ ਵੀ ਭਾਈ ਮੇਰੀ ਕੁੜੀ ਨੂੰ ਮਿਲਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਹਾਂ, ਚੱਲ ਪੈ ਜਾ ਮੇਰੀ ਧੀ, ਬਸ।
ਮਨਿੰਦਰ, ਉਹ ਮਨਿੰਦਰ, ਕੀ ਹੋ ਗਿਆ? ਕਿਉਂ ਫੋਨ ਕੀਤਾ?
ਮਾਮਾ ਆਇਆ।
ਮਾਮਾ?
ਹੂੰ, ਦੱਸ
ਇਹ ਕੀ ਕਰਦਾ?
ਮੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਜੀਤ ਮੇਰੇ ਕੋਲ ਰੋਂਦੀ ਆਈ। ਮੰਮੀ ਕਹਿੰਦੀ ਮਾਮਾ ਮੈਨੂੰ ਲੈਣ ਆਇਆ। ਮੈਂ ਕਿਹਾ, ਕਿਹੜਾ ਮਾਮਾ? ਕਹਿੰਦੀ ਜਿਹਨਾਂ ਕੋਲ ਮੈਂ ਰਹਿੰਦੀ ਸੀ। ਹੁਣ ਪਤਾ ਨਹੀਂ ਮੰਮੀ ਕਿਉਂ ਉੱਥੇ ਤਿੰਨ ਵਾਰੀ ਕਹਿੰਦਾ ਮੰਮੀ ਭੇਜ ਦੇ, ਭੇਜ ਦੇ।
ਮੇਰੀ ਗੱਲ ਸੁਣ, ਜਿਵੇਂ ਇਹਨੇ ਆਪਾਂ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ ਨਾ, ਉਵੇਂ ਇਹਨੂੰ ਅੱਜ ਮੈਂ ਕੱਢੂੰਗਾ ਘਰੋਂ।
ਕੋਈ ਗੱਲ ਨਹੀਂ, ਤੁਸੀਂ ਮੰਮੀ ਨਾਲ ਕਰੋ ਗੱਲ ਵੀ ਕਿਵੇਂ ਆਇਆ, ਕਿਉਂ ਆਇਆ, ਪਤਾ ਤਾਂ ਲੱਗੇ ਨਾ ਆਪਾਂ ਨੂੰ। ਮੈਂ ਦੱਸ ਹੀ ਨਹੀਂ ਰਹੀ ਮੰਮੀ, ਤੂੰ ਤਾਂ ਦੱਸ ਸਕਦੀ ਹੈ ਨਾ।
ਨਾ ਬੈਠਾ ਤਾਂ ਹੈ ਨੇ ਪ੍ਰਾਹੁਣਿਆਂ ਵਾਂਗੂ, ਆਪਣੇ ਨਾਲ ਚੰਗੀ ਕੀਤੀ ਇਹਨੇ ਹੈ, ਤੂੰ ਇਹਨੂੰ ਚਾਹ ਫੜਾ ਦੇ।
ਫਿਰ ਮੈਂ ਕੀ ਕਰਾਂ ਹੁਣ? ਮੈਂ ਤਾਂ ਕੁਝ ਕਹਿ ਨਹੀਂ ਸਕਦੀ ਨਾ, ਮੈਂ ਕਿਵੇਂ ਧੱਕੇ ਮਾਰ ਕੇ ਘਰੋਂ ਕੱਢ ਦਾਂ?
ਗੱਲ ਧੱਕੇ ਮਾਰ ਕੇ ਘਰੋਂ ਕੱਢਣ ਦੀ ਗੱਲ ਹੈਗੀ, ਆਪਾਂ ਨੂੰ ਸਾਰਾ ਕੁਝ ਪਤਾ ਹੈ। ਤੇ ਉਹ ਚਿੜੀ
ਜਾ ਕੇ ਉਹ ਤਾਂ ਦਰੀ ਬੈਠੀ ਆ, ਰੋਈ ਜਾਂਦੀ ਆ ਅੰਦਰ ਬੈਠੀ, ਕਦੋਂ ਦੀ ਕਹੀ ਜਾਂਦੀ ਵੀ ਭਾਬੀ ਭੇਜ ਦੇ ਮਾਮੇ ਨੂੰ, ਭੇਜ ਦੇ, ਮੈਨੂੰ ਡਰ ਲੱਗੀ ਜਾਂਦਾ ਮੈਨੂੰ।
ਡਰ ਤਾਂ ਲੱਗੂਗਾ ਉਹਨਾਂ ਥੋੜੀ ਅੱਗੇ ਕਹਿਣਾ ਨੇ ਹੈ।
ਮੈਂ ਤਾਂ ਹੀ ਫੋਨ ਕਰਕੇ ਤੁਹਾਨੂੰ ਸੱਦਿਆ, ਮੈਂ ਤਾਂ ਕੋਈ ਗੱਲ ਸੁਣਦਾ ਨਹੀਂ ਘਰੇ।
ਮਾਂ ਕਿੱਥੇ? ਤੂੰ ਮੈਨੂੰ ਮਾਂ ਕੋਈ ਗੱਲ ਨਹੀਂ, ਮੈਂ ਮਾਂ ਨਾਲ ਗੱਲ ਕਰਦਾ, ਫੇਰ ਦੇਖਦਾ।
ਆ ਬੈਠੀ ਅੰਦਰ।
ਹਾਂ ਪੁੱਤ।
ਉਹ ਇੱਥੇ ਕੀ ਕਰਨਾ ਹੈ ਹੈ ਤੇ ਤੂੰ ਇੱਥੇ ਬੈਠੀ ਆ, ਉਹਨੂੰ ਐ ਬਿਠਾ ਰੱਖਿਆ ਸੋਫੇ ਤੇ। ਮੇਰੀ ਗੱਲ ਸੁਣ ਲਾ, ਉਹਨੂੰ ਕਦੇ ਵਗ ਜਾ ਮੇਰੇ ਘਰੋਂ ਨਿਕਲ।
ਆਹ, ਲਾਡੀ ਬੈਠ, ਠੰਡੇ ਦਿਮਾਗ ਨਾਲ ਗੱਲ ਕਰ ਪੁੱਤ।
ਕੀ ਠੰਡੇ ਤੋਂ ਨਾ ਗੱਲ ਕਰਾਂ?
ਤੂੰ ਬੈਠ ਤਾਂ ਸਹੀ, ਮੈਂ ਤੈਨੂੰ ਦੱਸਦੀ ਹਾਂ, ਸਾਰੀ ਗੱਲ ਦੱਸਦੀ ਹਾਂ ਪੁੱਤ।
ਤੈਨੂੰ ਪਤਾ ਜਵਾਕੜੀ ਦਾ ਕੀ ਹਾਲ ਹੋਇਆ? ਉਹ ਅੰਦਰ ਵੜ ਵੜ ਕੇ ਰੋਈ ਜਾਂਦੀ ਹੈਗੀ, ਕਿੰਨੀ ਦੁਖੀ ਬੈਠੀ ਆ ਉਹ।
ਮ- ਮੈਨੂੰ ਪਤਾ ਹੈ ਪੁੱਤ, ਮੈਨੂੰ ਸਾਰਾ ਕੁਝ ਪਤਾ ਹੈ। ਤੂੰ ਬੈਠ ਤਾਂ ਸਹੀ, ਬੈਠ ਮੇਰਾ ਪੁੱਤ, ਗੱਲ ਸੁਣ।
ਉਹ ਮੈਂ ਤੇਰੀ ਕੋਈ ਗੱਲ ਨਹੀਂ ਸੁਣੀ, ਮੇਰੀ ਗੱਲ ਸੁਣ ਲਾ ਮਾਂ, ਮੈਂ ਮਾਂ ਮੇਰੇ ਦਿਲ 'ਚ ਨਾ ਬਲੱਡ ਵੱਧਦਾ ਹੈਗਾ।
ਲਾਡੀ, ਮੈਂ ਵੀ ਉਹਨਾਂ ਦੀਆਂ। ਤੈਨੂੰ ਕੀ ਲੱਗਦਾ, ਤੇਰੀ ਮਾਂ ਦਾ ਨਹੀਂ ਬਲੱਡ ਵੱਧਦਾ ਉਹਨਾਂ ਨੂੰ ਦੇਖ ਕੇ?
ਤੈਨੂੰ ਪਤਾ ਵਾ ਉਹਦੇ ਜਿੱਦੇ ਗੱਲ ਕਰਨ ਗਏ ਸੀ, ਪਤਾ ਕਰਨ ਗਏ ਸੀਗੇ ਭੈਣ ਦਾ, ਤੇ ਸਾਨੂੰ ਕਿਵੇਂ ਧੱਕੇ ਮਾਰ ਕੇ ਕੱਢਿਆ ਸੀਗਾ ਇਹਨਾਂ ਨੇ।
ਪੁੱਤ, ਮੈਂ ਕੁਛ ਨਹੀਂ ਭੁੱਲੀ, ਮੇਰੇ ਉਹ ਸਾਰੇ ਜ਼ਖਮ ਨਾ ਅੱਜ ਵੀ ਹਰੇ ਨੇ ਤੇ ਉਹ ਸਾਰੀ ਉਮਰ ਹੀ ਰਿਸਦੇ ਰਹਿਣਗੇ।
ਆਹੋ, ਤਾਂ ਹੀ ਤੁਹਾਨੂੰ ਅੰਦਰ ਬਿਠਾ ਰੱਖਿਆ ਹੈਗਾ।
ਲਾਡੀ, ਹੁਣ ਘਰੇ ਆਏ ਨੂੰ ਮੈਂ ਧੱਕੇ ਮਾਰ ਕੇ ਕੱਢ ਦੇ? ਮੈਂ ਉਹਨੂੰ ਜਿਹੜਾ ਕੁਝ ਸੁਣਾਉਣਾ ਸੀ ਨਾ, ਬਹੁਤ ਉਹਦੀ ਉਨੀ ਨੇਕੀ ਕਰਤੀ, ਸਾਰਾ ਕੁਝ ਉਹਨੂੰ ਸੁਣਾਤਾ।
ਹਾਂ।
ਤੇ ਮੈਂ ਉਹਨੂੰ ਇਹ ਵੀ ਕਹਿਤਾ ਸੀ ਵੀ ਵੀਰਾ, ਤੇਰਾ ਮੇਰਾ ਰਿਸ਼ਤਾ ਖਤਮ ਹੈ, ਇੱਥੋਂ ਤੂੰ ਜਾ, ਠੀਕ ਹੈ? ਸਾਰਾ ਕੁਝ ਮੈਂ ਸਾਰੀਆਂ ਗੱਲਾਂ ਉਹਦੇ ਨਾਲ ਕਰ ਲਈਆਂ, ਪਰ ਪੁੱਤ ਸੱਚ ਜਾਣੀ, ਉਹ ਨਾ ਝੂਠ ਨਹੀਂ ਬੋਲਦਾ ਹੈਗਾ, ਉਹਦੀ ਘਰੇ ਬਹੁਤ ਬੁਰੀ ਹਾਲਤ ਹੈ। ਮੈਂ ਤਾਂ ਫੋਨ ਤੇ ਗੱਲਾਂ ਕਰਦਾ ਸੁਣਿਆ ਸੀਗਾ, ਮੁੰਡਾ ਉਹਦੇ ਗਲ ਗੁੱਠਾ ਦਿੰਦਾ, ਗਾਹ ਭਰਜਾਈ ਨੇ ਘਰੋਂ ਕੱਢਦਾ।
ਮਾਂ ਮੇਰੀ ਗੱਲ
ਪੁੱਤ, ਸਾਰਾ ਕੁਝ ਉਹੀ ਕਰਾਉਂਦੇ ਸੀ ਤੂੰ ਆਪਣੇ ਨਾਲ।
ਤੇ ਫਿਰ ਆਪਾਂ ਠੇਕਾ ਲੈ ਰੱਖੇ। ਅੱਛਾ, ਉਹ ਕਰਾਉਂਦੇ ਸੀ ਤੇ ਫਿਰ ਇਹ ਭਲਾ ਮਾਨਸ ਸੀਗਾ ਜੇ ਜਿਹੜਾ ਕਰੀ ਗਿਆ, ਉੱਥੇ ਕਹਿ ਸਕਦਾ ਸੀ, ਬੰਦੇ ਦੀ ਸੌ ਚੱਲਦੀ ਹੁੰਦੀ ਹੈ ਘਰ ਦੇ ਵਿੱਚ।
ਲਾਡੀ ਲਾਡੀ, ਇਹ ਉਹਨਾਂ ਮਾਂ ਪੁੱਤਾਂ 'ਚ ਫਸਿਆ ਹੋਇਆ ਸੀ, ਤੈਨੂੰ ਨਹੀਂ ਪਤਾ ਉਹ ਕਿੱਡੀ ਚਲਾਂ ਜਨਾਨੀ ਹੈ।
ਹੂੰ।
ਉਹਨੇ ਨਾ ਨੱਕ 'ਚ ਦਮ ਕਰ ਰੱਖਿਆ ਸੀ ਇਹ ਤਾਂ, ਜਿੱਧਰ ਨੂੰ ਉਹ ਸਾਈਕਲ ਦੇ ਹੈਂਡਲ ਵਾਂਗੂ ਇਹਨੂੰ ਮੋੜਦੀ ਸੀ ਨਾ, ਇਹ ਤਾਂ ਉੱਧਰ ਮੋੜਨ ਵਾਲਾ ਬੰਦਾ ਸੀਗਾ।
ਆਹੋ।
ਜੇ ਇਹਨੂੰ ਇੰਨੀ ਅਕਲ ਹੁੰਦੀ ਨਾ, ਵੇਲਾ ਸਾਂਭ ਲੈਂਦਾ ਤਾਂ ਅੱਜ ਨੂੰ ਆਏ ਨਾ ਧੱਕੇ ਖਾਂਦਾ। ਇਹਨੂੰ ਆਪਣੇ ਕੋਲੇ ਆਉਣ ਦੀ ਕੀ ਲੋੜ ਸੀ? ਅਣਖ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ ਨਾ।
ਉਹ ਮਾਂ ਮੇਰੀ ਗੱਲ ਸੁਣ, ਸਾਰੇ ਢੰਗ ਕਰਦਾ ਹੈ, ਠੀਕ ਆ? ਮੈਨੂੰ ਕੱਲੀ ਕੱਲੀ ਗੱਲ ਦਾ ਪਤਾ, ਕੋਈ ਨਾ ਕੋਈ ਸਕੀਮ ਲਾ ਕੇ ਇੱਥੇ ਆਇਆ ਹੋਊਗਾ।
ਲਾਡੀ ਲਾਡੀ, ਮੇਰੀ ਗੱਲ ਸੁਣ ਲੈ, ਮੈਂ ਨਾ ਆਪ ਗੱਲਾਂ ਕਰਦਾ ਸੁਣਿਆ, ਇਹਨੂੰ ਤਾਂ ਫੋਨ ਤੇ ਧਮਕੀਆਂ ਦਿੰਦੇ ਆ ਵੀ ਤੈਨੂੰ ਮਾਰ ਦਿਆਂਗੇ। ਇਹ ਤਾਂ ਉਹਨਾਂ ਨੂੰ ਕਹਿੰਦਾ ਮੈਂ ਸਾਰਾ ਕੁਝ ਤੁਹਾਡੇ ਨਾਲ ਲਵਾ ਦੂੰ। ਤੈਨੂੰ ਨਹੀਂ ਪਤਾ ਪੁੱਤ, ਕੋਈ ਨਹੀਂ, ਮਾੜਾ ਮੋਟਾ ਚਿਰ ਰਹਿ ਲੈਣ ਦੇ, ਆਪਾਂ ਇਹਨੂੰ ਤੋਰ ਦਿਆਂਗੇ। ਮੈਂ ਕਿਹੜਾ ਇਹ ਕਹਿੰਦੀ ਹਾਂ ਸਦਾ ਹੀ ਇੱਥੇ ਰੱਖਣਾ ਹੈਗਾ।
ਇੱਥੇ ਰਹੂਗਾ ਹੁਣ? ਨਾ ਇੱਥੇ ਰਹੂਗਾ ਹੁਣ?
ਚੱਲ ਕੋਈ ਇੱਕ ਦੋ ਦਿਨ ਰੱਖ ਲੈਂਦੇ ਆ ਪੁੱਤ, ਵਕਤ ਪੈ ਗਿਆ ਉਹਦੇ ਤੇ।
ਤੇ ਉਹ ਜਵਾਕ ਜੇ
ਕਹਿੰਦੇ ਹੁੰਦੇ ਆ ਨਾ, ਘਰੇ ਆਏ ਤਾਂ ਦੁਸ਼ਮਣ ਨੂੰ ਵੀ ਮਾੜਾ ਨਹੀਂ ਬੋਲੀਦਾ ਹੁੰਦਾ।
ਮੈਂ ਮਾੜਾ ਤਾਂ ਨਹੀਂ ਬੋਲਦੇ, ਤੂੰ ਗੱਲ ਸੁਣ ਲੈ ਮੇਰੀ, ਪਹਿਲਾਂ ਗੱਲ ਸਮਝ, ਠੀਕ ਹੈ? ਆ ਜੇ ਰਹਿ ਪਏ ਕੋਈ ਗੱਲ ਨਹੀਂ, ਪਰ ਕੋਈ ਚੱਜ ਦਾ ਬੰਦਾ ਆਵੇ, ਮੇਰੀ ਗੱਲ ਸੁਣ, ਉਹ ਜਵਾਕ ਦੀ ਅੰਦਰ ਜੋ ਉਸ ਕਰ ਗਈ ਫਿਰ ਕੀ ਕਰਾਂਗੇ?
ਕੋਈ ਨੀ, ਉਹਨੂੰ ਮੈਂ ਸਮਝਾਤੀ ਸਾਰੀ ਗੱਲ, ਕੁਛ ਨਹੀਂ ਕਰਦੀ ਹੈਗੀ ਉਹ।
ਹਾਂ।
ਤੂੰ ਨਾ ਮੇਰੀ ਗੱਲ ਸੁਣ, ਹੁਣ ਤੇਰੇ ਮਾਮੇ ਨੂੰ ਕੁਛ ਨਾ ਬੋਲੀ ਪੁੱਤ, ਮੈਂ ਉਹਨੂੰ ਬਹੁਤ ਕੁਛ ਸੁਣਾਤਾ।
ਕੁਛ ਨਹੀਂ,
ਇੰਨਾ ਵੀ ਕਿਸੇ ਬੰਦੇ ਨੂੰ ਉਹ ਨਹੀਂ ਕਰੀਦਾ ਹੁੰਦਾ।
ਹੁਣ ਕਹ ਮੇਰੇ ਮੱਥੇ ਨਾ ਲੱਗੀ ਬਸ, ਕੋਈ ਨਹੀਂ, ਬੈਠਾ ਰਿਹਾ ਆਪਦਾ, ਜੇ ਰਹਿਣਾ ਤਾਂ ਉਹਨੇ ਅੱਜ ਉਹ ਕਮਰੇ ਵਿੱਚ ਬੈਠਾ ਕਰੇ ਬਸ।
ਚੱਲ ਕੋਈ ਨਹੀਂ, ਬੈਠਾ ਅੰਦਰ ਬੈਠਾ, ਕੋਈ ਨਹੀਂ, ਬਸ ਤੈਨੂੰ ਉਹਦੇ ਕੋਲੇ ਜਾਣ ਦੀ ਲੋੜ ਨਹੀਂ।
ਹਾਂ।
ਮੈਂ ਉਹਨੂੰ ਕੁੜੀ ਨੂੰ ਵੀ ਕਹਿਤਾ, ਮੈਂ ਕਿਹਾ ਪੁੱਤ ਤੂੰ ਆਪਦਾ ਇੱਧਰ ਆਰਾਮ ਕਰ, ਕੋਈ ਨਹੀਂ, ਰੋਟੀ ਪਾਣੀ ਉਹਨੂੰ ਮੈਂ ਆਪੇ ਫੜਾ ਦੂੰ, ਕੋਈ ਨਹੀਂ ਪੁੱਤ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਹੁੰਦੀਆਂ।
ਆਹੋ ਉਹੀ
ਜੇ ਆਪਾਂ ਵੀ ਉਹਦੇ ਵਾਲੀ ਕਰਤੀ ਤੇ ਫਿਰ ਉਹਦੇ ਤੇ ਆਪਣੇ 'ਚ ਫਰਕ ਕੀ ਰਹਿ ਗਿਆ?
ਨਾ ਉਹੀ ਇਹਦਾ ਪੁੱਤ ਸੀਗਾ ਹੈ ਜਿਹੜਾ ਇੱਥੇ ਆ ਕੇ ਏਡੇ ਏਡੇ ਫੈਂਟਰ ਮਾਰਦਾ ਸੀ, ਇੰਨੀ ਹਵਾ ਕਰਦਾ ਸੀ, ਉਦੋਂ ਉਹਨੂੰ ਵੀ ਤੂੰ ਇੱਥੇ ਰੱਖਿਆ ਹੈ ਕਿੰਨੇ ਦਿਨ ਅਖ ਕੋਈ ਨਹੀਂ ਆਇਆ ਯਾਰ, ਅੱਜ ਉਹੀ ਉਹਦੇ ਉਲਟ ਹੋਇਆ ਹੋਇਆ।
ਮੈਂ ਤਾਂ ਮੈਂ ਤਾਂ ਫਿਰ ਪੁੱਤ ਪੁੱਤ ਮੈਂ ਤਾਂ ਅੱਜ ਤੱਕ ਕਦੇ ਕਿਸੇ ਦਾ ਮਾੜਾ ਕਰਿਆ ਨਹੀਂ। ਉਹੀ ਕਹਿੰਦੇ ਹੁੰਦੇ ਵੀ ਅਗਲਾ ਕਰ ਜੇ ਕੋਈ ਗੱਲ ਨਹੀਂ, ਉਹ ਉਤਲਾ ਵਾਹਿਗੁਰੂ ਦੇਖਦਾ ਹੈਗਾ।
ਦੇਖਦਾ ਓਏ।
ਫਿਰ ਰੱਬ ਆਪਾਂ ਤੋਂ ਕੁਛ ਲੁਕੋ ਕੇ ਵੀ ਨਹੀਂ ਰੱਖਦਾ। ਇਹੋ ਜਿਹਾ ਫਿਰਦੇ ਹੁਣ ਧੱਕੇ ਖਾਂਦੇ ਬੁਢਾਪੇ 'ਚ।
ਫਿਰ ਮੈਂ ਮੈਂ ਤਾਂ ਤੁਹਾਡੇ ਮੈਂ ਤਾਂ ਇਹ ਗੱਲ ਕਰਦਾ ਵੀ ਜਦੋਂ ਮਾੜੇ ਜਿਹੇ ਸੌਖੇ ਹੋਣ ਲੱਗਦੇ ਆ, ਜਦੋਂ ਮਾੜੀ ਜਿਹੀ ਟੈਨਸ਼ਨ ਦਿਮਾਗ ਤੋਂ ਲਹਿੰਦੀ ਆ, ਕੋਈ ਨਾ ਕੋਈ ਇਹੋ ਜਿਹਾ ਆਪਣੇ ਘਰੇ ਆ ਡੱਕਦਾ ਹੈ, ਪਤਾ ਨਹੀਂ ਲੱਗਦਾ ਕੀ ਹੋ ਜਾਂਦਾ ਕੀ ਨਹੀਂ। ਮਾੜੀ ਜੀ ਨਾ ਬਚਤ ਹੀ ਰੱਖਿਓ।
ਚੱਲ ਕੋਈ ਨਹੀਂ, ਮੈਂ ਸਾਰਾ ਕੁਝ ਸੋਚ ਸਮਝ ਕੇ ਹੀ ਕਰਦੀ ਆ, ਤੈਨੂੰ ਇੰਨਾ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਬਸ। ਪਰ ਹਾੜੇ ਪੁੱਤ ਬਣ ਕੇ ਤੂੰ ਕੁਛ ਨਾ ਬੋਲੀ, ਆਪਦੀ ਜ਼ਬਾਨ ਬੰਦ ਰੱਖੀ।
ਬੋਲਦਾ ਕਿ ਮੈਂ ਮੈਂ ਬੁਲਾਉਂਦਾ ਹੀ ਨਹੀਂਗਾ। ਹਾਂ,
ਹਾਂ, ਮੈਂ ਮੈਂ ਉਹਨੂੰ ਜਿਹੜੀਆਂ ਗੱਲਾਂ ਨਹੀਂ ਕਹਿਣੀਆਂ ਸੀ ਨਾ, ਮੈਂ ਉਹ ਵੀ ਕਹਿਤੀਆਂ। ਕੁੜੀ ਨੇ ਬਥੇਰੀ ਉਹਦੀ ਉਨੀ ਨੇਕੀ ਕਰਤੀ।
ਉਹ ਮੈਂ ਗੱਲਾਂ ਨਾਲ ਨਹੀਂ ਕੁਛ ਹੁੰਦਾ, ਠੀਕ ਆ ਨਾ?
ਉਹ ਤਾਂ ਹੁਣ ਹੱਥ ਬੰਨੀ ਜਾਂਦਾ ਮੇਰੇ ਮੂਹਰੇ।
ਉਹ ਉਹਨੇ ਤਾਂ ਉਹਨੇ ਤਾਂ ਆਪਣੇ ਆਪਣੀ ਕੁੜੀ ਨੂੰ ਮਾਰ ਹੀ ਦਿੱਤਾ ਸੀਗਾ, ਜਿਹੇ ਜਿਹੇ ਘਰੇ ਸਿੱਟਿਆ ਸੀਗਾ ਹੈ ਚਾਰ ਪੈਸਿਆਂ ਪਿੱਛੇ।
ਚੱਲ ਫਿਰ ਹੁਣ ਸੁੱਖ ਥੋੜੀ ਪਾਉਣਗੇ ਪੁੱਤ, ਇਹੋ ਜਿਹੀ ਕਮਾਈ ਨਾ ਕਦੇ ਨਹੀਂ ਕਿਸੇ ਦੇ ਰਾਸ ਆਉਂਦੀ ਹੁੰਦੀ। ਕੋਈ ਨਹੀਂ, ਸਬਰ ਬਹੁਤ ਵੱਡੀ ਚੀਜ਼ ਹੁੰਦੀ ਹੈ।
ਪਤਾ ਨਹੀਂ ਕਿਹੇ ਜੀ ਮਿੱਟੀ ਦੀ ਬਣੀ ਆ ਮਾਂ ਤੂੰ ਹੈ, ਇੰਨਾ ਕੁਛ ਉਹਨੇ ਤੇਰੀ ਕੁੜੀ ਦੇ ਨਾਲ ਕਰਤਾ।